ਰਵੀਰ ਸਿੰਘ ਉਹ ਬੱਚਾ ਜਿਹੜਾ ਇੱਕ ਦਰਿੰਦੇ ਦੀ ਹਾਈਵਾਨੀਅਤ ਦਾ ਸ਼ਿਕਾਰ ਹੋਇਆ ਅੱਜ ਉਸ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਈ ਸਮੁੱਚੀ ਸਾਧ ਸੰਗਤ ਜੀਓ ਗੱਜ-ਬੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਬੋਲਦਿਆਂ ਬੁਲਾਇਆ ਨੇ ਉਸ ਬੱਚੇ ਦਾ ਜ਼ਿਕਰ ਕੀਤਾ ਭਾਈ ਪਰਮਜੀਤ ਸਿੰਘ ਨੇ ਉਦਾਹਰਨਾ ਵੀ ਦਿੱਤੀ ਆ ਇਰਾਨ ਦੀ ਉਦਾਹਰਨਾ ਆਈ ਇੱਕ ਬੱਚੇ ਦੀ ਸ਼ਾਇਦ ਇਹ ਬੱਚੇ ਦੀ ਜ਼ਿੰਦਗੀ ਦੇ ਨਾਲ ਜਿੱਥੇ ਉਹ ਇਹਨੇ ਦੁੱਖ ਭੋਗ ਕੇ ਐਨੀ ਪੀੜਾ ਦੇ ਵਿੱਚੋਂ ਨਿਕਲ ਕੇ ਆਪਣੀ ਜਾਨ ਦੇ ਕੇ ਗਿਆ ਮਾੜੀਆਂ ਮੋਟੀਆਂ ਸ਼ਾਇਦ ਪੰਜਾਬੀਆਂ ਦੀਆਂ ਅੱਖਾਂ ਉਹ ਖੋਲ ਕੇ ਗਿਆ ਬਹੁਤੀਆਂ ਨਹੀਂ ਥੋੜੀਆਂ ਮੋਟੀਆਂ ਅੱਖਾਂ ਹੀ ਖੋਲੀਆਂ ਹਲੇ ਕਿਉਂਕਿ ਬਹੁਤੇ ਤਾਂ ਮੈਂ ਦੇਖ ਰਹੇ ਹਾਂ ਕਿ ਜਿਹੜੇ ਹਾਲੇ ਵੀ ਇਸ ਜਿਹੜੀ ਲਹਿਰ ਦੇ ਖਿਲਾਫ ਇਸ ਮੁਹਿਮਮ ਦੇ ਖਿਲਾਫ ਜਿਹੜੀ ਮੁਹਿਮ ਜਿਹੜੀ ਲਹਿਰ ਚੱਲੀ ਆ ਪੰਜਾਬ ਦੇ ਵਿੱਚ ਕਿ ਕਾਨੂੰਨ ਬਣਾਓ ਪੰਜਾਬ ਬਚਾਓ ਪੰਜਾਬੀਅਤ ਬਚਾਓ ਉਹਦੇ ਖਿਲਾਫ ਉੱਠ ਖੜੇ ਹੋਏ ਆ ਉਹਦੇ ਖਿਲਾਫ ਭੁਗਤ ਰਹੇ ਆ ਹਸ਼ਿਆਰਪੁਰ ਦੀ ਘਟਨਾ ਤੋਂ ਇਲਾਵਾ ਇੱਕ ਘਟਨਾ ਸਾਡੇ ਬਠਿੰਡੇ ਲੈਰਾ ਮਹਾਵਤ ਦੇ ਵਿੱਚ ਵਾਪਰੀ ਆ ਇੱਕ ਨੌਜਵਾਨ ਨੂੰ ਉਥੇ ਮਾਰਕੀਟ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਉਸ ਤੋਂ ਬਾਅਦ ਪੁਲਿਸ ਆਨਾ ਕਾਨੀ ਕਰਦੀ ਨਹੀਂ ਰਹੀ ਤੋਂ ਮੁਕਦਮਾ ਦਰਜ ਕਰਨ ਦੀ ਬਜਾਏ ਮੁਕਦਮਾ ਕੀ ਦਰਜ ਕੀਤਾ ਕਿ ਇਹ ਟਰੈਕਟਰ ਵਾਲੀ ਦੀ दारू ਪੀਤੀ ਸੀ ਇਹਨੂੰ ਪਤਾ ਨਹੀਂ ਲੱਗਿਆ ਇਹਦੋਂ ਟਰੈਕਟਰ ਰੈਡੀ ਤੇ ਚੜ ਗਿਆ ਤੇ ਉਥੇ ਟਕਰਾਰ ਹੋ ਗਈ ਆਪਸ ਵਿੱਚ ਫਲਾਕਤ ਰਿਓ ਵੀਡੀਓ ਦੇਖੀ ਹੁਣ ਇੱਕ ਨੀ ਦਰਿੰਦਗੀ ਦੇ ਨਾਲ ਉੱਤੇ ਚੜ ਕੇ ਕੁੱਟ ਰਹੇ ਆ ਫਿਰ ਪਿੰਡ ਇਕੱਠਾ ਹੋਇਆ ਰੌਲਾ ਗੋਲਾ ਵਧਿਆ ਤਾਂ ਜਾ ਕੇ ਪੁਲਿਸ ਨੇ ਗਾ ਤਰਤੀਮਾ ਬਿਆਨ ਕਟਿਆ ਉਹਦੇ ਵਿੱਚ ਮਾੜੀ ਮੋੜੀ ਸੋਧ ਕੀਤੀ ਆ ਜਿਹੜੇ ਬਿਆਨ ਲਿਖਾਏ ਗਏ ਹੁਣ ਉਥੋਂ ਦੀ ਮੈਂ ਘਟਨਾ ਦੱਸਦਾ ਉੱਚੋਂ ਦਾ ਇੱਕ ਜਗਰੂਰ ਸਿੰਘ ਨਾਂ ਦਾ ਬੰਦਾ ਜਿਹੜਾ ਲਹਿਰੇ ਥਰਮਲ ਦੇ ਵਿੱਚ ਕੱਚੇ ਕਾਮਿਆਂ ਦਾ ਪ੍ਰਧਾਨ ਬਣਿਆ ਹੋਇਆ ਜਦੋਂ ਉਹਨਾਂ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਪਿੰਡ ਵਾਲੇ ਫੜਾ ਦਿੰਦੇ ਨੇ ਪੁਲਿਸ ਕੋਲੇ ਤੇ ਉਹ ਜਰੂਰ ਸਿੰਘ ਨੂੰ ਜਾ ਕੇ ਛਡਾ ਲਿਆਉਂਦਾ ਉਸੇ ਪਿੰਡ ਦਾ ਇੱਕ ਪੰਚਾਇਤ ਮੈਂਬਰ ਆ ਨੰਬਰਦਾਰ ਵੀ ਆ ਜਦੋਂ ਉਹਨਾਂ ਪਿੰਡਾਂ ਦੀ ਕਮੇਟੀ ਬਣਦੀ ਹੈ ਇਸ ਲਹਿਰ ਦੇ ਲਈ ਤਾਂ ਉਹ ਉਸ ਗੱਲ ਦਾ ਵਿਰੋਧ ਕਰਦਾ ਇਸ ਤਰ੍ਹਾਂ ਦੀ ਘਟਨਾ ਨਰੇਸ਼ ਕੁਮਾਰ ਪੱਤਰਕਾਰ ਆ ਬਠਿੰਡੇ ਦੇ ਵਿੱਚ ਉਨੇ ਨੇ ਮੈਨੂੰ ਦੱਸਿਆ ਕਹਿੰਦਾ ਮੈਂ ਭਾਈ 25000 ਰੁਪਇਆ ਕਿਸੇ ਟੈਲਾ ਲੌਂਗ ਲੈ ਹੁੰਦੇ ਤਾਂ ਮੈਂ ਟੈਲਾ ਲਵਾਉਣੀਆਂ 25000 ਰੁਪਇਆ ਐਡਵਾਂਸ ਲੈ ਗਿਆ ਮੈਥੋਂ ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਲਾ ਕੇ ਜਾ ਟੱਲਾ ਕਹਿੰਦਾ ਮੈਂ ਬਿਮਾਰ ਹੋ ਗਿਆ 5-7 ਦਿਨ ਆਇਆ ਨਹੀਂ 5-7 ਦਿਨ ਦਾ ਵਾਅਦਾ ਆ ਕੇ ਦੁਬਾਰੇ ਫੇਰ ਪੈਸੇ ਮੰਗਣ ਲੱਗਿਆ ਕਹਿੰਦਾ ਮੈਨੂੰ ਹੋਰ ਪੈਸੇ ਦੇ ਮੈਂ ਤਾਂ ਕੰਮ ਸ਼ੁਰੂ ਕਰੂੰਗਾ ਕਹਿੰਦਾ ਮੈਂ ਗਿਆ ਥਾਣੇ 'ਚ ਐਸਐਚਓ ਨੂੰ ਮਿਲਿਆ ਤਰਖਾਸਤ ਪਾਈ ਮੈਥੋਂ 25000 ਰੁਪਇਆ ਲਈ ਬੈਠਾ ਪੈਸੇ ਹੋਰ ਮੰਗਦਾ ਤੇ ਮੇਰਾ ਕੰਮ ਨਹੀਂ ਕਰਦਾ ਕਹਾਂ ਦਰਖਾਸਤ ਲਿਖਾ ਕੇ ਮੈਂ ਵਾਪਸ ਆ ਗਿਆ 5-7 ਦਿਨ ਲੰਘੇ ਮੈਂ ਦਵਾਰੇ ਗਿਆ ਪੁੱਛਿਆ ਵੀ ਮੇਰੀ ਦਰਖਾਸਤ ਤੇ ਕਾਰਵਾਈ ਕਿਉਂ ਨਹੀਂ ਹੋਈ ਤਾਂ ਐਸਐਚਓ ਕਹਿੰਦਾ ਭਾਈ ਐਮਐਲਏ ਜਗਰੂਪ ਸਿੰਘ ਗਿੱਲ ਦਾ ਫੋਨ ਆ ਗਿਆ ਸੀ ਉਹ ਕਹਿੰਦਾ ਉਹ ਬੰਦਾ ਆਪਣਾ ਦੂਜਾ ਪ੍ਰਵਾਸੀ ਸੀ ਉਹਨੂੰ ਕੁਝ ਨਹੀਂ ਕਹਿਣਾ ਉਹਨੇ ਆਪਾਂ ਨੂੰ ਵੋਟਾਂ ਪਾਈਆਂ ਨੇ ਆਪਣੇ ਨਾਲ ਤੁਰਿਆ ਤੂੰ ਨਰੇਸ਼ ਤੋਂ ਪੈਸੇ ਹੋਰ ਦਵਾ ਦੇ ਜਿੰਦਰੇਸ਼ ਨੇ ਕੰਮ ਕਰਾਉਣਾ ਸੋ ਜ਼ਿੰਮੇਵਾਰ ਕੌਣ ਸਾਡੇ ਆਪਣੇ ਲੋਕ ਜ਼ਿੰਮੇਵਾਰ ਆ ਆ ਜਦੋਂ ਮਾੜੀ ਜੀ ਕੋਈ ਪੰਜਾਬ ਦੀ ਗੱਲ ਚੱਲਦੀ ਹੈ ਨਾ ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਹੈ ਪੰਜਾਬ ਦੇ ਅਧਿਕਾਰਾਂ ਦੀ ਗੱਲ ਚੱਲਦੀ ਹੈ ਸਾਡੇ ਤੇ ਹੋਏ ਜ਼ੁਲਮਾਂ ਦੀ ਗੱਲ ਚੱਲਦੀ ਹੈ ਆ ਲਾਲ ਵੈਂਟਰੀਆਂ ਵਾਲੇ ਲਾਲ ਵੈਂਟਰੀਆਂ ਕਿਹੜੀਆਂ ਹਾਂ ਨਾਲ ਦੀ ਨਾਲ ਆਖੋਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ ਮੁਰਾਜੀ ਆ ਬੋਲੀ ਜਾਂਦਾ ਇੰਡਸਟਰੀ ਕਿਵੇਂ ਚੱਲੂਗੀ ਜੀ ਕਿਉਂਕਿ ਖੁਦ ਬੰਦਾ ਉਹ ਸਰਮਾਇਦਾਰ ਹੈ ਉਹਦੇ ਕਈ ਪੰਪ ਹੈ ਕਈ ਕਾਰਖਾਨੇ ਨੇ ਆ ਜਿੰਨੇ ਨਾਗਰ ਰੈਡੀ ਗਰੁੱਪ ਵਾਲੇ ਆ ਆ ਜਿੰਨੇ ਨਿਊ ਡੈਮੋਕਰੇਸੀ ਵਾਲੇ ਆ ਸਾਰੇ ਬੋਲਣਾ ਸ਼ੁਰੂ ਕਰਤਾ ਕਿ ਨਹੀਂ ਜੀ ਇਹ ਤਾਂ ਨਫ਼ਰਤ ਹੈ ਇਹ ਤਾਂ ਫਿਰਕਾਪ੍ਰਸਤੀ ਆ ਮੈਂ ਪੁੱਛਣਾ ਚਾਹੁੰਨਾ ਨਾ ਖੌਤੀ ਕਾਮਰੇਡਾਂ ਨੂੰ ਵੀ ਜਦੋਂ ਬਸਤਰ ਦੇ ਵਿੱਚ ਜਾਂ ਦੂਜੇ ਤੀਜੇ ਥਾਵਾਂ ਦੇ ਉੱਤੇ ਉੱਥੋਂ ਦੇ ਲੋਕ ਆਪਣੀ ਡੈਮੋਗ੍ਰਾਫੀ ਬਚਾਉਣ ਲਈ ਆਪਣੇ ਕੁਦਰਤੀ ਵਸੀਲੇ ਨੂੰ ਬਚਾਉਣ ਲਈ ਆਪਣੀ ਸੰਗਤਾਂ ਬਚਾਉਣ ਲਈ ਆਪਣੀ ਬੋਲੀ ਆਪਣਾ ਸੱਭਿਆਚਾਰ ਬਚਾਉਣ ਲਈ ਲੜਦੇ ਆ ਤੇ ਸਰਕਾਰ ਉਹਨਾਂ ਨੂੰ ਮਾਰਦੀ ਹੈ ਉਹਨਾਂ ਦੀ ਡੈਮੋਗ੍ਰਾਫੀ ਬਦਲਦੀ ਹੈ ਉਦੋਂ ਤੁਸੀਂ ਉਹਨਾਂ ਦੇ ਨਾਲ ਹੁੰਨੇ ਆ ਕਸ਼ਮੀਰ ਦੇ ਵਿੱਚ 370 ਤੋੜੀ ਗਈ ਤੇ ਉੱਥੇ ਕਿਹਾ ਗਿਆ ਵੀ ਇਹਦੀ ਡੈਮੋਗ੍ਰਾਫੀ ਬਦਲਦੀ ਜਾਊਗੀ ਹੁਣ ਤੇ ਉੱਥੇ ਤੁਸੀਂ ਤਸਵੀਰਾਂ ਦੇਖ ਕੇ ਜਾ ਕੇ ਖੜ ਗਏ ਜਦੋਂ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਪੰਜਾਬ ਦੀ ਬਦਲ ਰਹੀ ਆ ਤਨਾਦਰ ਲਿਆ ਕੇ ਵੋਟਾਂ ਬਣਾਈਆਂ ਜਾ ਰਹੀਆਂ ਐ ਪੰਜਾਬ ਦੇ ਸੱੱਗਾ ਚਾਰ ਨੂੰ ਖੋਰਾ ਲਾਇਆ ਜਾ ਰਿਹਾ ਪੰਜਾਬ ਦੀ ਬੋਲੀ ਮਾਰੀ ਜਾ ਰਹੀ ਹੈ ਪੰਜਾਬ ਦਾ ਇਤਿਹਾਸ ਕਲੰਕਿਤ ਕੀਤਾ ਜਾ ਰਿਹਾ ਉਦੋਂ ਤੁਸੀਂ ਕਹਿੰਦੇ ਨਫਰਤ ਹੈ ਜੀ ਇਹਦਾ ਫਿਰਕਾਪ੍ਰਸਤੀ ਹੈ ਜੀ ਹੈ ਕੋਈ ਇਹਨਾਂ ਦਾ ਸਟੈਂਡ ਮੈਨੂੰ ਅੱਜ ਤੱਕ ਦੱਸ ਦਿਓ ਬਈ ਤੁਸੀਂ ਬੈਠੇ ਹੋ ਆਪਾਂ ਗੁਰੂ ਘਰ ਬੈਠੇ ਆ ਕਿਹੜੇ ਮਸਲੇ ਦੇ ਖੜਕੇ ਪੰਜਾਬ ਦੀ ਲੜੇ ਆ ਖੜੇ ਆ ਜਾਂ ਬੋਲੇ ਆ ਪਾਣੀਆਂ ਦਾ ਮਸਲਾ ਦੇਮਾ ਦੇ ਮਸਲੇ دریاਵਾਂ ਦੇ ਮਸਲੇ ਰਾਜਧਾਨੀ ਦਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਪੰਜਾਬੀ ਬੋਲੀ ਦੇ ਮਸਲੇ ਅਗਰਾਂਹ ਕਹਿੰਦਾ ਮੈਂ ਫੱਤੇ ਨਹੀਂ ਬੁਲਾਉਂਦਾ ਮੈਂ ਮਾ ਚਕਾਰਾ ਲਾਵਾ ਤੇ ਫੰਡ ਕਿਹਨਾਂ ਤੋਂ ਇਕੱਠਾ ਕਰਦੇ ਆ ਜਿਨ੍ਹਾਂ ਦੇ ਗਾਤਰੇ ਪਾਏ ਹੁੰਦੇ ਆ ਅਗਰਾਂਹ ਕਿਹੜਾ ਸਟੇਜ ਤੇ ਬੋਲਦਾ ਮੈਂ ਫੱਤੇ ਨਹੀਂ ਬੁਲਾਉਂਦਾ ਮੈਂ ਜਕਾਰਾ ਨਹੀਂ ਲਾਉਂਦਾ ਤੇ ਉੱਥੇ ਥੱਲੇ ਬੈਠੇ ਕੌਣ ਹੁੰਦੇ ਆ ਜਿਹੜੀਆਂ ਬੀਬੀਆਂ ਬੈਠੀਆਂ ਬਜ਼ੁਰਗ ਬੈਠੇ ਆ ਗੱਤਰਿਆਂ ਵਾਲੇ ਜੇ ਸਵੇਰ ਤੋਂ ਸ਼ੁਰੂ ਹੀ ਆਪਣਾ ਅਰਦਾਸ ਦੇ ਨਾਲ ਵਹਿ ਗਏ ਖਾਲਸਾ ਵੈਕਰ ਦੀ ਫੱਤੇ ਕਹਿੰਦੇ ਆ ਜਿਹੜੇ ਗੱਲ ਗਲਤ ਤੇ ਧਕਾਰਾ ਲਾਉਂਦੇ ਆ ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਭਾਈ ਜਿੰਨੀ ਨਫਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਆ ਜਾਂ ਸਿੱਖਾਂ ਪ੍ਰਤੀ ਆ ਐਨੀ ਨਫਰਤ ਸ਼ਾਦਾਬਦੀ ਵੀ ਨਹੀਂ ਕਰਦਾ ਹੁਣ ਸਿੱਖਾਂ ਦਾ ਕਹੋ ਮੇਰਾ ਵਾਹ ਪੈਂਦਾ ਰਿਹਾ ਤੁਸੀਂ ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਰਹੀਆਂ ਨੇ ਅਕਲਵੰਤ ਇਹਨਾਂ ਕਾਮਰੇਡ ਆਂ ਐਂ ਗੱਲ ਚੱਲ ਪਈ ਜਦੋਂ ਦਿੱਲੀ ਆਪਾਂ ਗਏ ਆ ਨਾ ਦਿੱਲੀ ਜਾਣ ਵੇਲੇ ਜਦੋਂ ਉੱਥੇ ਮੈਂ ਬੋਲਿਆ ਹੋਇਆ ਮੇਰੀ ਗੱਲ ਅੱਜ ਵੀ ਤੁਸੀਂ ਸੁਣ ਲਿਓ ਉਹ ਵੀਡੀਓ ਪਈ ਆ ਮੈਂ ਕਿਹਾ ਜੀ ਅੰਦਰ ਵਾ ਕੇ ਬਰਾੜੀ ਚ ਘਿਰ ਜਾਗੇ ਇੱਥੇ ਘੇਰ ਲਾਂਗੇ ਤਾਂ ਇਹ ਸਾਰੇ ਇਕੱਠੇ ਹੋ ਗਏ ਮੇਰੇ ਦਾਲੇ ਹੋ ਗਏ ਕਿਉਂ ਤੂੰ ਇੱਥੇ ਕਿਉਂ ਰੋਕਦਾ ਮੈਂ ਕਿਹਾ ਇੱਥੇ ਆਪਾਂ ਤਾਂ ਰੋਕਦੇ ਵੀ ਸਾਰਾਗਾ ਦਿੱਲੀ ਦੇ ਹਦ ਤੱਕ ਪੀ ਜਾਊਗੀ ਅੰਦਰ ਦਾ ਮੈਦਾਨ ਆ ਵਿੱਚ ਆ ਕੇ ਕਰ ਜਿਓਗੇ ਉੱਥੇ ਮੇਰੇ ਜਦੋਂ ਇਹ ਗੱਲ ਪੈਣ ਲੱਗੀ ਉੱਥੇ ਮੁੰਡੇ ਹੋਰ ਇਕੱਠੇ ਹੋ ਗਏ ਦੋ ਦਿਨ ਸਟੇਜ ਅਸੀਂ ਚਲਾਈ ਉਹ ਜੁਨੀਅਰ ਵਾਲਾ ਮੁੰਡਾ ਗੁਰਦੀਪ ਸਿੰਘੂ ਦੇ ਟਰੈਕਟਰ ਦੇ ਉੱਤੇ ਦੀਪ ਸਿੰਘੂ ਵੀ ਉੱਥੇ ਬੋਲਿਆ ਸੀ ਪਹਿਲੇ ਦਿਨ ਸਟੇਜ ਦੇ ਉੱਤੇ ਉੱਥੋਂ ਜਾ ਕੇ ਅਗਲੇ ਤੀਜੇ ਦਿਨ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਇਹ ਤੈ ਕਰੂ ਵੀ ਲੱਖਾ ਬੋਲੂਗਾ ਕਿ ਨਹੀਂ ਬੋਲੂਗਾ ਉੱਥੇ ਮੇਰੇ ਨੇ ਸ਼ਰਤਾਂ ਪਤਾ ਕੀ ਲਾਈਆਂ ਗਈਆਂ ਕਹਿੰਦੇ ਨਾ ਜਕੜਾ ਲਾਉਣਾ ਨਾ ਫਦੇ ਬੁਲਾਉਣੀ ਹੈ ਮਾਕੇ ਜਕਾਰਿਆਂ ਵਾਲੀ ਆ ਜਿਹੜੇ ਚੱਕ ਕੇ ਇਥੋਂ ਦਿੱਲੀ ਲੈ ਕੇ ਸਾਨੂੰ ਲੈ ਆਏ ਤੇ ਨਹੀਂ ਛੋਟਾ ਅਗਰਾਹਾ ਦਾ ਖਨੋਰੀ ਬੈਠਾ ਰਿਹਾ ਤੀਜੇ ਦਿਨ ਉੱਠ ਕੇ ਉੱਥੋਂ ਗਿਆ ਆ ਖਨੋਰੀ ਦੇ ਦਰਬਾਰੀ ਬਾਹਰ ਦੇ ਤੇ ਜਾ ਕੇ ਬਹਿ ਗਿਆ ਸੀਗਾ ਜੋ ਐ ਮੋਰਚਾ ਜਾ ਕੇ ਜੰਮ ਗਿਆ ਉਹਦੇ ਟਿਕਰੀ ਤੇ ਸਿੰਘੂ ਦੇ ਉਹ ਤੋਂ ਬਾਹਰ ਉੱਠ ਕੇ ਗਿਆ ਪਰ ਸਾਡੇ ਲੋਕਾਂ ਦੀ ਵੀ ਇਹ ਮਾਨਸਿਕਤਾ ਬਣ ਗਈ ਆ ਸਾਡੇ ਲੋਕਾਂ ਨੂੰ ਲੱਗਦਾ ਵੀ ਰੋਜੀ ਰੋਟੀ ਦਾ ਮਸਲਾ ਹੈ ਤੇ ਵੀ ਰੋਜੀ ਰੋਟੀ ਦੀ ਲਈ ਫਿਰਦੇ ਆ ਇਸ ਤੋਂ ਕਾ ਸੱਭਿਆਤਾ ਦੀ ਗੱਲ ਕੌਮੀ ਗੱਲ ਕੋਈ ਹੋਣ ਦੀ ਗੱਲ ਬੋਲੀ ਦੀ ਗੱਲ ਕੋ ਪਾਣੀਆਂ ਦੀ ਗੱਲ ਕੋਈ ਮਤਲਬ ਨਹੀਂ ਮੈਂ ਕੋਈ ਬੰਦਾ ਇੱਕ ਬਾਹ ਖੜੀ ਕਰਕੇ ਨਾਲ ਜੋ ਕਹਦੇ ਵੀ ਹਾਂ ਇਹ ਕਾਮਰੇਡ ਪੰਜਾਬ ਦੇ ਆ ਮੁੱਦੇ ਦੇ ਲੜਿਆਂ ਤੇ ਖੜੇ ਆ ਅਗਲੀ ਗੱਲ ਤੁਹਾਨੂੰ ਪਰਵੰਤਾਲੀ ਦੱਸਦਾ ਆਈ ਫੈਸਲਸਾਈ ਹੋਗੀ ਮਖਾ ਵੀ ਜਕਾਰਾ ਵੀ ਲੱਗੂ ਫਤਈ ਬੁਲਾਵਾਂਗੇ ਕਿ ਤੁਹਾਡਾ ਕੱਲਿਆਂ ਦਾ ਨਹੀਂ ਹੈਗਾ ਪਰ ਮਖਾ ਉਹ ਵੀ ਬੋਲਿਆ ਸੀ ਉਹ ਵੀ ਰਿਕਾਰਡ ਹੋਇਆ ਪਿਆ ਹਲੇ ਵੀ ਮਖਾ ਇਹਨੂੰ ਲਾਲ ਰੰਗ ਚ ਨਾ ਰੰਗੋ ਸਾਰਿਆਂ ਦਾ ਤਾ ਗੱਲ ਚਲਦੀ ਚਲਦੀ ਕੁਲਵੰਤਨਾ ਕਿੱਥੋਂ ਕਰਾਰੀ ਫਸੀ ਉਹ ਕਹਿੰਦਾ ਬੰਦੇ ਮਾਰਤੇ ਸਾਡੇ 80 90 ਚ ਮੈਂ ਕਿਹਾ ਤੁਸੀਂ ਟੌਟੀਆਂ ਕੀਤੀਆਂ ਮੁਖਬਰੀਆਂ ਕੀਤੀਆਂ ਪੁਲਿਸ ਦੇ ਟਾਟ ਬਣੇ ਸੰਦ ਬਣੇ ਸਟੇਟ ਦਾ ਤੁਸੀਂ ਟੂਲ ਬਣ ਕੇ ਭੁਗਤੇ ਹੋ 80 90 ਦੇ ਦੌਰ ਦੇ ਵਿੱਚ ਕਰਾਸੀ ਕੀ ਟੂਲ ਬਣਿਆ ਨਾ ਕਿੰਨੇ ਮੁੰਡੇ ਵਕਾ ਸਾਡੇ ਬੰਦੇ ਮਾਰਤੇ ਸਾਡਾ ਕਵੀ ਮਾਰਦਾ ਪਾਸ਼ ਮੈਂ ਕਿਉਂ ਮਾਰਦਾ ਉਹਦਾ ਕਹਿੰਦਾ ਸੀਗਾ ਦਰਬਾਰ ਸਾਹਿਬ ਦੇ ਵਿੱਚ ਝੋਨਾ ਲਾ ਦਿਓ ਸਰੋਵਰ ਦੇ ਵਿੱਚ ਜਾਣੇ ਭਾਈ ਇਹ ਗੱਲ ਨਖੇੜਾ ਕਰਨਾ ਪੈਣਾ ਵੀ ਕਿਹੜਾ ਸਾਡੇ ਨਾਲ ਆ ਪੰਜਾਬ ਨਾਲ ਆ ਪੰਜਾਬਿਤ ਨਾਲ ਆ ਤਾਂ ਕਿਹੜਾ ਸਾਡੇ ਵਿਰੁੱਧ ਆ ਜੀ ਅੱਜ ਵੀ ਸਾਨੂੰ ਸਮਝ ਨਹੀਂ ਲੱਗਦੀ ਬਰਾਬਰ ਜਦੋਂ ਹੀ ਕੋਈ ਪੰਜਾਬ ਦੀ ਗੱਲ ਚੱਲੂ ਹੱਟ ਦੀ ਗੱਲ ਚੱਲੂ ਬਰਾਬਰਿਕ ਵਰਤਾਂਤ ਘੜਨਾ ਸ਼ੁਰੂ ਕਰ ਦਿੰਦੇ ਆ ਇੱਕ ਆਨਲਾਈਨ ਇਹਨਾਂ ਨੇ ਵੈੱਬਸਾਈਟ ਚਲਾਈ ਆ 10 ਕਰੋੜ ਚਲਾ ਚਲਾ ਅਕਰਾ ਰਹੇ ਨੇ ਵੀ ਇਹ ਨਫਰਤ ਫੈਲਾ ਰਹੇ ਆ ਇਹ ਮਹਿਮਨ ਨਫਰਤ ਇਹ ਫਿਰਕਾ ਪ੍ਰਸਤੀ ਹੈ ਇਹ ਕੱਢ ਦੇਣਾ ਚਾਹੁੰਦੇ ਆ ਮੈਂ ਕਹਿੰਦਾ ਸਾਨੂੰ ਵੀ ਇਸ ਗੱਲ ਤੋਂ ਬਰੇਜ ਕਰਨਾ ਚਾਹੀਦਾ ਜੇ ਕੋਈ ਵੀ ਸੰਘਰਸ਼ ਹਿੰਸਕ ਹੁੰਦਾ ਹੈ ਉਹ ਸੰਘਰਸ਼ ਆਪਾ ਹਰ ਜਾਂਦਾ ਸਰਕਾਰਾਂ ਇਹ ਚਾਹੁੰਦੀਆਂ ਨੇ ਇਹਨੂੰ ਤਰੀਕੇ ਨਾਲ ਮੈਂ ਕੋ ਸਟੇਟਾਂ ਕੋ ਸੂਬਿਆਂ ਦੀ ਗੱਲ ਤੁਹਾਡੇ ਨਾਲ ਮੇਰੇ ਕੋਲ ਅੰਕੜੇ ਆ ਦੱਸਣ ਲੱਗਿਆ ਵੀ ਉਹਨਾਂ ਸੂਬਿਆਂ ਦੇ ਵਿੱਚ ਕਿਹੜੇ ਕਾਨੂੰਨ ਨੇ ਉਹਨਾਂ ਦੀ ਸੱਭਿਆਚਾਰ ਉਹਨਾਂ ਦੀ ਸੰਸਕ੍ਰਿਤੀ ਬਚਾਉਣ ਲਈ ਬਣਾਏ ਗਏ ਨੇ ਸਭ ਤੋਂ ਪਹਿਲਾਂ ਓਰਨਾਚਲ ਪ੍ਰਦੇਸ਼ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਓਰਨਾਚਲ ਦੀ ਗੱਲ ਕਰ ਰਿਹਾ ਹਾਂ ਸੰਵਿਧਾਨ ਦੀ 6ਵੀਂ ਸ਼ੈਡਿਊਲ ਦੀ ਈਣਾਉਂਦਾ ਹੈ ਸੰਵਿਧਾਨ ਮੁਤਾਬਕਾ ਉੱਥੇ ਅਗਲਾ ਆਜੋ ਜੀ ਨਾਗਾ لینڈ ਦੇ ਵਿੱਚ ਆਰਟੀਕਲ 377A ਹੈ ਉਹਦੇ ਤਹਿਤ ਬਾਹਰਲਾ ਬੰਦਾ ਉੱਥੇ ਜ਼ਮੀਨ ਨਹੀਂ ਲੈ ਸਕਦਾ ਅੱਗੇ ਆਜੋ ਮਜ਼ੋਰਮ ਦੇ ਵਿੱਚ ਮਘਾਲਿਆ ਦੇ ਵਿੱਚ ਮਨੀਪੁਰ ਦੇ ਵਿੱਚ ਨਾਉਣ ਟ੍ਰਾਈਬਲ ਬੰਦਾ ਬਾਹਰ ਕੋਈ ਆ ਕੇ ਉੱਥੇ ਜ਼ਮੀਨ ਨਹੀਂ ਲੈ ਸਕਦਾ ਜਾਂ ਜਾਇਦਤ ਨਹੀਂ ਖਰੀਦ ਸਕਦਾ ਉੱਥੇ ਅੱਗੇ ਆਜੋ ਸਿੱਕਮ ਦੇ ਵਿੱਚ ਸਿੱਕਮ ਦੇ ਵਿੱਚ ਆਰਟੀਕਲ 371 ਐਫ ਦੇ ਅਧੀਨ ਬਾਹਰਲੇ ਬੰਦੇ ਜ਼ਮੀਨ ਲੈਣ ਦਾ ਪੂਰਨ ਤੌਰ ਤੇ ਪਾਬੰਦੀ ਆ ਉੱਥੇ ਹਿਮਾਚਲ ਪ੍ਰਦੇਸ਼ ਦੇ ਵਿੱਚ ਟ੍ਰੈਂਸੀ ਐਂਡ ਲੈਂਡ ਰਿਫਾਰਮ ਐਕਟ 1972 ਦਾ ਜਿਹੜਾ ਸੈਕਸ਼ਨ 118 ਹੈ ਉਹਦੇ ਅਧੀਨ ਬਾਹਰਲੇ ਬੰਦੇ ਖੇਤੀਬਾੜੀ ਵਾਲੀ ਜ਼ਮੀਨ ਨਹੀਂ ਲੈ ਸਕਦੇ ਲੈ ਸਕਦੇ ਤਾਂ ਕੱਲਾ ਮਾੜਾ ਮੁੰਡਾ ਦੇ ਘਰ ਪਾਉਣਾ ਕਿਸੇ ਨੇ ਉਹ ਵੀ ਸਰਕਾਰ ਤੋਂ ਮਨਜ਼ੂਰੀ ਲੈਣੀ ਪਊ ਜਿਹੜੀ ਬਹੁਤ ਔਖੀ ਹੈ ਕਾ ਨੌਕਰੀ ਲੈਣੀ ਹਿਮਾਚਲ ਦੇ ਵਿੱਚ ਉਥੋਂ ਦਾ ਬੋਨਫਾਇਡ ਜਿਹੜਾ ਕਈ ਤਹਾਕਿਆਂ ਤੋਂ ਦਾਦਿਆਂ ਪਰਦਾਦਿਆਂ ਤੋਂ ਉਥੇ ਰਹਿ ਰਿਹਾ ਸਾਲਾਂ ਤੋਂ ਸੈਂਕੜੇ ਸਾਲਾਂ ਤੋਂ ਉਹ ਬੰਦਾ ਉਥੇ ਅਪਲਾਈ ਕਰ ਸਕਦਾ ਦੂਜਾ ਬੰਦਾ ਅਪਲਾਈ ਵੀ ਨਹੀਂ ਕਰ ਸਕਦਾ ਤੇ ਬੋਰਡ ਬਣਾਉਣੀ ਤਾਂ ਭੁੱਲ ਜਾਓ ਤੁਸੀਂ ਅੱਗੇ ਆ ਜਾਓ ਉਤਰਾਖੰਡ ਦੇ ਵਿੱਚ ਹੁਣ ਨਵਾਂ ਹੀ ਹੋਇਆ ਉਤਰਾਖੰਡ ਦੇ ਵਿੱਚ 2025 ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਪੁਸ਼ਕਰ ਧਾਮੀ ਉਥੋਂ ਦਾ ਮੁੱਖ ਮੰਤਰੀ ਹੈ ਉਹਨਾਂ 13 ਜ਼ਿਲ੍ਹਿਆਂ ਦੇ ਵਿੱਚੋਂ 11 ਜ਼ਿਲ੍ਹੇ ਹਰਦਵਾਰ ਤੇ ਸ਼ਿਰੂਦੂ ਸਿੰਘ ਨਗਰ ਜ਼ਿਲ੍ਹਾ ਛੱਡ ਕੇ 11 ਜ਼ਿਲ੍ਹਿਆਂ ਦੇ ਵਿੱਚ ਪੂਰਨ ਤਰ੍ਹਾਂ ਦੇ ਪਾਬੰਦੀ ਲਾ ਦਿੱਤੀ ਵੀ ਕੋਈ ਬਾਹਰਲਾ ਬੰਦਾ ਇਹ ਜਮੀਨ ਨਹੀਂ ਲੈ ਸਕਦਾ। ਕਸ਼ਮੀਰ ਦੇ ਇਹ ਜੱਤ ਰਸਾਂ 70 ਤੋੜਨ ਤੋਂ ਬਾਅਦ ਵੀ ਓਥੇ ਤੁਸੀਂ ਖੇਤੀ ਵਾਲੀ ਐਗਰੀਕਲਚਰ ਜ਼ਮੀਨ ਨਹੀਂ ਲੈ ਸਕਦੇ। ਜਿਹੜੀ ਕੋਈ ਨਗਰਪਾਲਿਕਾ ਦੇ ਅਧੀਨ ਆਉਂਦੀ ਆ ਮਾੜੀ-ਮੁੱਟੀ ਉਹ ਲੈ ਸਕਦੇ ਆ। ਇਹ ਹਾਲੇ ਵੀ ਉੱਥੇ ਪਾਬੰਦੀ ਲੱਗੀ ਹੋਈ ਆ। ਰਾਜਸਥਾਨ ਦੇ ਵਿੱਚ ਕਿੰਨੇ ਹੋਰ ਸਟੇਟਾਂ ਕਿੰਨੇ ਹੋਰ ਸੂਬੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਜ਼ਮੀਨਾਂ ਜਾ ਕੇ ਨਹੀਂ ਲੈ ਸਕਦੇ ਵੋਟਾਂ ਨਹੀਂ ਬਣਾ ਸਕਦੇ ਨੌਕਰੀ ਨਹੀਂ ਲੈ ਸਕਦੇ ਇੱਥੇ ਪੰਜ ਬੰਦੇ ਰੱਖੇ ਜਾਂਦੇ ਐ ਇੱਥੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਦੋ ਹਰਿਆਣੇ ਤੋਂ ਇੱਕ ਯੂਪੀ ਤੋਂ ਇੱਕ ਰਾਜਸਥਾਨ ਤੋਂ ਇੱਕ ਪੰਜਾਬ ਤੋਂ ਆਹ ਦੇਖੋ ਇੱਥੇ ਬਿਜਲੀ ਬੋਰਡ ਦੇ ਵਿੱਚ 230 ਬੰਦੇ ਰੱਖੇ ਜਾਂਦੇ ਐ 180 ਬੰਦੇ ਕੱਲੇ ਹਰਿਆਣੇ ਤੋਂ ਆ ਅੱਜ ਖੜਾ ਕਿੱਥੇ ਜਾ ਕੇ ਆ ਜਿੰਨੇ ਸਾਡੇ ਸਕੂਲਾਂ ਦੇ ਤੇ ਜਵਾਕ ਪੜਦੇ ਆ ਨਾ ਆ ਲੁਧਿਆਣੇ ਗਿਆ ਮੈਂ ਲੈਂਡ ਪੂਲ ਨੂੰ ਨੀਤੀ ਵਾਲਾ ਮਸਲੇ ਨੂੰ ਲੈ ਕੇ ਪਿੰਡਾਂ 'ਚ ਫਿਰਦੇ ਰਹੇ ਆਂ ਅਸੀਂ ਗਾੜੀ ਤੋਂ ਕਾਲੀ ਪਿੰਡਾਂ 'ਚ ਗਏ ਆ 80 80 90 90% ਜਵਾਕ ਜੇ ਹੈਗਾ ਸਕੂਲਾਂ ਦੇ ਪ੍ਰਵਾਸੀ ਆਂਦੇ ਆ ਛੋਟੇ ਆਉਣ ਵਾਲੇ ਸਮੇਂ ਦੇ ਗੱਜ ਕਲਰਕਾਂ ਤੋਂ ਲੈ ਕੇ ਚਪੜਾਸੀਆਂ ਤੋਂ ਲੈ ਕੇ ਪਟਵਾਰੀਆਂ ਤੋਂ ਲੈ ਕੇ ਕਲਰਕਾਂ ਤੋਂ ਲੈ ਕੇ ਛੋਟੇ ਮਾਸਟਰ ਡਾਕਟਰ ਸਾਰੀ ਉਹ ਬਣਦੇ ਆ ਆਪਣੀ ਹੋਂਦ ਹਰ ਇੱਕ ਨੂੰ ਪਿਆਰੀ ਹੁੰਦੀ ਆ ਆਪਣੀ ਪਛਾਣ ਹਰ ਇੱਕ ਨੂੰ ਪਿਆਰੀ ਹੁੰਦੀ ਆ ਪਰ ਸਾਡੇ ਆਗੂਆਂ ਦੇ ਹਾਲ ਦੇਖ ਲਓ ਭਵੰਤ ਦਾ ਬਿਆਨ ਦੇ ਕੇ ਪੱਲੇ ਝਾੜ ਗਿਆ ਵੀ ਬਾਹਰ ਲekeਵੇਂ ਰੋਕ ਦੇਾਂਗੇ ਜੀ ਤੇ ਦੂਜੇ ਸੂਬੇ ਨੂੰ ਦੂਜੇ ਮੁੱਖ ਮੰਤਰੀ ਦੀ ਅਸੀਂ ਕੀ ਸੰਵਿਧਾਨ ਤੋਂ ਪਾਸੇ ਜਾ ਕੇ ਗੱਲ ਕਰ ਰਹੇ ਆ ਕੀ ਅਸੀਂ ਕਾਨੂੰਨ ਤੋਂ ਜਾ ਕੇ ਪਾਸੇ ਗੱਲ ਕਰ ਰਹੇ ਆ ਅਸੀਂ ਵੀ ਕਹਿੰਦੇ ਆ ਕਾਨੂੰਨ ਪੰਜਾਬ 'ਚ ਬਣ ਜਾਣਾ ਚਾਹੀਦਾ ਆ ਰਾਜੇ ਬੜੰਗ ਦਾ ਬਿਆਨ ਸੁਣ ਲਓ ਉਹ ਕਹਿੰਦਾ ਨਾ ਜੀ ਸਰਨੇ ਨਹੀਂ ਨਾ ਮੈਨਾਂ ਤਾਂ ਅਨ ਦੂਜਾ ਜਿਹੜਾ ਵੀਰ ਸਾਹਿਬ ਬਾਦਲ ਨੇ ਆਪਾਂ ਕਹਿੰਨਾ ਪੰਛ ਦਾ ਚਿਹਰਾ ਪੰਛ ਕ ਲਈ ਫਿਰਦੇ ਆ ਪੰਛ ਪਾਰਟੀ ਐ ਪੰਜਾਬ ਦਰਦੀ ਪਾਰਟੀ ਐ ਇਹਨਾਂ ਨੇ ਦਾ ਭਾਈ ਸਾਹਿਬ ਪ੍ਰਵਾਸੀ ਕਹਿੰਦੇ ਬਿੰਗ ਬਣਾਏ ਹੋਏ ਆ ਆ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਰੌਲਾ ਪਿਆ ਸੀਗਾ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਕਾਲਜ ਦਾ ਪ੍ਰਧਾਨ ਵਿਦਿਆਰਥੀ ਕਹਿੰਦਾ ਪ੍ਰਵਾਸੀ ਬਣਾਇਆ ਬਾਦਲੈਂਡ ਪਾਰਟੀ ਨੇ ਛਰਦੂ ਵੀ ਬਣਾਇਆ ਲੱਗਦਾ ਵੀ ਇਹ ਸਾਡੇ ਲਈ ਕੋਈ ਗੱਲ ਨਾਲ ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਨਾ ਇਹ ਬਹੁਤ ਵੱਡੇ ਭਲੇਖੇ ਚਾ ਚੰਡੀਗੜ੍ਹ ਦਾ ਆਪਾ ਕਮਾ ਲਿਆ 5-7% ਰਹਿ ਗਏ ਉੱਥੇ ਤੇ ਆ ਭੁੱਲ ਜੇ ਚੰਡੀਗੜ੍ਹ ਤਾਂ ਗਿਆ ਉਹਦਾ ਹੁਣ ਬਿਆਨ ਵੀ ਆਉਣ ਲੱਗੀ ਵੱਖਰੀ ਸਟੇਟੀ ਬਣਾ ਦਿਓ ਮਹਾਲੀ ਵੀ ਛੋਡਾ ਗਿਆ ਲੁਧਿਆਣਾ ਵੀ ਛੋਡਾ ਗਿਆ ਅਬ ਹੰਡੇ ਮੈਨੂੰ ਐਂ ਆਸੀ ਮੈਂ 5-7000 ਹੀ ਹੁਣ ਡੂੜ ਦਾ ਕੁੱਤੇ ਹੋਇਆ ਮੈਂ ਹੰਡੇ ਵੀ ਹਾਰਪੁਰ ਛੋਡਾ ਮੈਨੂੰ ਪਤਾ ਨਹੀਂ ਕੀ ਹਾਲਾਤ ਆ ਗਿਆ ਹੀ ਲੱਗਦਾ ਜਲੰਧਰ ਵੀ ਗਿਆ ਛੋਟੇ ਪੱਲੇ ਰਹੇ ਕੀ ਗਿਆ ਆਪਾਂ ਹਲੇ ਵਿੱਚੋਂ ਆਪਾਂ ਸਵੇਰ ਮਸਲਾ ਜਿਹੜਾ ਹੈਗਾ ਚੱਪ ਹੋਣਾ ਗੱਲ ਨਹੀਂ ਬਣਨੀ ਅੱਜ ਮੈਂ ਭਾਈ ਮੰਡ ਨੇ ਕਿਹਾ ਤੇ ਭਾਈ ਅਤੋਜ ਨੇ ਕਿਹਾ ਬਾਕੀ ਕਈ ਬਜ਼ਾਰੇ ਕਹਿ ਕੇ ਗਏ ਆ ਮੁੱਦਾ 5-10 ਦਿਨਾਂ ਬਾਅਦ ਨਵਾਂ ਆ ਜਾਂਦਾ ਸਾਡੇ ਆਹੀ ਹਾਲਾਤ ਆ ਯਾ ਸ਼ਕਤੀ ਇੰਨੀ ਕੀ ਹੈ ਸਾਡੀ ਆ ਪੰਜਾਂ 10ਾਂ ਦਿਨਾਂ ਬਾਅਦ ਕੋਈ ਨਵਾਂ ਮੁੱਦਾ ਫੜ ਲਵੋਗੇ ਇਹ ਭੁੱਲ ਜਾਓਗੇ ਉਹ ਇਹ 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 ਘੱਟੋ ਘੱਟ ਜੰਮੋਂ ਗਾਮਨੀ ਕਾਂਡ ਹੋਇਆ ਸੀ ਨਰ ਭੈ ਕਾਂਡ ਹੋਇਆ ਸੀ ਪੂਰੀ ਦੁਨੀਆ ਚੱਕ ਲੱਗੀ ਸੀ ਪੂਰੀ ਦੁਨੀਆ ਜਹਾਨਕਾਰ ਮਚ ਗਈ ਸੀ ਨੈਸ਼ਨਲ ਮੀਡੀਆ ਦੇ ਕੱਡੀਆਂ ਕੱਡੀਆਂ ਡਿਬੇਟਾਂ ਚੱਲੀਆਂ ਜੇ ਉਦੋਂ ਵੀ ਕਦੇ ਕਨੇ ਆਉਣਾ ਕਾਂਡ ਹੈ ਇਹਦੀ ਕੋਈ ਚਰਚਾ ਹੀ ਨਹੀਂ ਕਿਸੇ ਮੀਡੀਆ ਅੱਜ ਕਦੇ ਪੰਜਾਬ ਦੇ ਮੀਡੀਆ ਚ ਆ ਜਿੰਨੇ ਇਹਨਾਂ ਦੇ ਕਾਮਰੇਟਾਂ ਦੇ ਕੌਲੀ ਜੱਟ ਪੱਤਰਕਾਰ ਇੱਕ ਦੋ ਫਿਰਦੇ ਆ ਉਹ ਖਬਰ ਨੂੰ ਦੂਜੇ ਪਾਸੇ ਘਮਾਈ ਜਾਂਦੇ ਆ ਉਹ ਇੱਕ ਕੰਮਿਆਂ ਵਾਲੇ ਘਟਨਾ ਵਾਪਰੀ ਆ ਫਰੀਦਕੋਟ ਕੋਲੇ ਉਧਰ ਨੂੰ ਜੋੜੀ ਜਾਂਦੇ ਆ ਅਸੀਂ ਕਿਹੜਾ ਉਹਨੂੰ ਸਹੀ ਕਹਿੰਦੇ ਆ ਗੱਲ ਤਾਂ ਗਲਤੀ ਆ ਜਿਹੜਾ ਮਰਜ਼ੀ ਹੋਵੇ ਉਹ ਪੰਜਾਬੀ ਕਰਦਾ ਉਹਦੇ ਲਈ ਵੀ ਅਸੀਂ ਨੰਧਿਆ ਕਰਦੇ ਹਾਂ ਉਸ ਗੱਲ ਦੀ ਸੋ ਇਹ ਹੈ ਤੁਸੀਂ ਅੱਜ ਦੇਖੋ ਹਾਲਾਤ ਦੁਨੀਆ ਦੇ ਅਪਾ ਦੁਆਬੇ 'ਚ ਖੜੇ ਆ ਜਿਵੇਂ ਪਰਮਜੀਤ ਨੇ ਕਿਹਾ ਦੁਆਬੇ ਵਾਲੇ ਸੋਡੇ ਵੀ ਇਹ ਮੈਂ ਗਿਆ ਪਿੰਡਾਂ ਕੋਕੜ ਪਿੰਡ ਤੋਂ ਆਈ ਸੀ ਰੈਲੀ ਤੇ ਛੋੜੇ ਪਿੰਡਾਂ ਦੇ ਪਿੰਡ ਵਿਹਲੇ ਆ ਬਾਈ 80% ਘਰਾਂ ਨੂੰ ਜੰਦੇ ਲੱਚੁੱਕੇ ਆ ਉਹ ਘੱਟੋ ਘੱਟ ਆਪਣਾ ਕੋਈ ਗਰੀਬ ਭਰਾ ਕੋਈ ਐਸਸੀ ਕੋਈ ਬੀਸੀ ਕੋਈ ਸਾਡਾ ਗਰੀਬ ਜੱਟ ਭਰਾ ਹੀ ਉੱਥੇ ਬਹਾਦਰਾ ਕਰੋ ਤੂੰ ਨੂੰ ਐ ਲੱਗਦਾ ਸਾਡੀ ਕਦੇ ਕੋਠੀਆਂ ਦਾ ਬਲੇਣਾ ਇਹ ਤੇ ਉਹ ਛੱਡਣਗੇ ਛੱਡ ਨਹੀਂ ਉਹਨਾਂ ਨੇ ਵੀ ਨਹੀਂ ਤੇ ਉਧਰੋਂ ਮੇਰੀ ਗੱਲ ਸੁਣ ਲਓ ਧਿਆਨ ਨਾਲ ਆਂਗਲੈਂਡ ਦੇ ਵਿੱਚ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਗੋਰਾ ਅੰਗਰੇਜ਼ ਅੱਜ ਆਪ ਦੀ ਜੱਦੀ ਧਰਤੀ ਬਚਾਉਣ ਲਈ ਲੜ ਰਿਹਾ ਅੰਗਲੈਂਡ ਨੂੰ ਬਚਾਉਣ ਲਈ ਲੜ ਰਿਹਾ ਹੈ ਆ ਟੌਮੀ ਰੌਮਸਨ ਨਾਮ ਦਾ ਬੰਦਾ ਜਿਹਨੇ 2 ਲੱਖ ਬੰਦੇ ਦਾ ਇਕੱਠ ਕੀਤਾ ਅੰਗਲੈਂਡ ਦੇ ਵਿੱਚ ਵੀ ਭਜਾਓ ਸਾਰੇ ਬਾਹਰਲੇ ਸਾਡਾ ਸਾਰਾ ਕੁਝ ਖਤਮ ਹੋ ਗਿਆ ਜਿੰਨੇ ਅਰਬ ਦੇ ਵਿੱਚੋਂ ਇਹ ਲੋਕ ਉਸਾਰਾ ਗਲੈਂਡ ਦੇ ਵਿੱਚ ਗੁਰਕੀਪੁਰਕੇ ਫਿਰਦੇ ਆ ਹੁਣ ਆ ਪੁਰਤਗਾਲ ਨੇ ਐਲਾਨ ਕਰਤਾ ਵੀ ਪ੍ਰਵਾਸੀਆਂ ਨੂੰ ਕੱਢਾਂਗੇ ਆਸਟ੍ਰੇਲੀਆ ਦੇ ਵਿੱਚ ਇਕੱਠ ਹੋਏ ਆ ਅਮਰੀਕਾ ਕੱਢ ਗਈ ਜਾਂਦਾ ਉਹ 72 73 ਸਾਲ ਦੀ ਬੇਬੇ ਫੜ ਲਈ ਉਹਨਾਂ ਨੇ ਜਿਹੜੀ 1992 ਦੀ ਰਹਿ ਰਹੀ ਸੀ ਤੇ 35 32 33 ਸਾਲ ਤੋਂ ਕਹਿੰਦੇ ਚੱਲ ਬਾਸ ਸਾਡੇ ਕਹਿੰਦੇ ਹੁੰਦਾ 30 ਸਾਲ ਹੋ ਗਏ 40 ਹੋ ਗਏ ਉਧਰੋ ਵੇਚ ਵੇਚ ਜ਼ਮੀਨਾਂ ਭੱਜੀ ਜਾਂਦੇ ਆ ਘਰ ਵੇਚੀ ਜਾਂਦੇ ਆ ਉਧਰੋ ਛੱਤਰਫਰਨਾ ਸ਼ੁਰੂ ਹੋ ਜੂ ਕਟਣ ਲੱਗ ਆਉਣ ਦੇ ਕਿੱਥੇ ਜਾਣੇ ਕਿੱਥੇ ਇੱਥੇ ਹੋਰ ਹੋਰਾਂ ਦੇ ਕਬਜ਼ੇ ਹੋ ਜਾਣਗੇ ਉਹ ਕਹਿੰਦੇ ਸੁਵੰਦ ਸਿੰਘ ਕਮਲ ਨੇ ਕਿਹਾ ਸੀਗਾ ਬਹੁਤ ਸਮਾਂ ਪਹਿਲਾਂ ਕਹਿੰਦਾ ਸਭ ਤੋਂ ਕੀਮਤੀ ਹੁੰਦੀ ਹੈ ਨਾ ਜਿਹੜੀ ਕਿਸੇ ਇਨਸਾਨ ਲਈ ਕੌਮ ਲਈ ਸਭ ਤੋਂ ਵੱਧ ਧਰਤੀ ਹੁੰਦੀ ਹੈ ਜੇ ਇੱਕ ਵਾਰੀ ਧਰਤੀ ਕਮਾ ਲਈ ਇਹ ਮੁੜ ਕੇ ਹਾਸਲ ਨਹੀਂ ਹੋਣੀ ਜਿੱਥੇ ਮਰਜੀ ਤੁਰੇ ਫਿਰੇ ਅੱਜ ਫਰਸਤੀਨੀਆਂ ਦਾ ਹਾਲ ਦੇਖ ਲੋ ਕਦੇ ਇਹੀ ਦੌਰ ਫਰਸਤੀਨੀਆਂ ਦੇ ਉੱਤੇ ਵੀ ਸੀਗਾ ਛੜ ਛੜਾਦਾ ਮੁਲਕ ਦੂਜੇ ਮੁਲਕਾਂ ਨੂੰ ਭੱਜ ਗਈ ਪੈਸੇ ਦੇ لالچਾਂ ਦੇ ਵਿੱਚ ਅੱਜ ਹਾਲਾਤ ਦੇਖੋ ਜਰੈਲ ਨੇ ਕੀ ਕਰਦੇ ਉਹਨਾਂ ਦੇ ਜਿਸ ਕਰਕੇ ਇਹਨਾਂ ਮੁੱਦਿਆਂ ਤੇ ਆਪਾਂ ਆਈਏ ਇੱਕ ਤਾਂ ਨੂੰ ਮੁੱਦੇ ਨੂੰ ਇੱਥੇ ਹੀ ਨਾ ਪਰੋਕਤ ਗਏ ਵੀ ਠੀਕ ਆ ਕੱਠ ਹੋ ਗਿਆ ਮੇਲਾ ਵਿੱਜੜ ਗਿਆ ਮੰਗ ਪੱਤਰ ਦੇਤਾ ਕਮੇਟੀਆਂ ਬਣਨ ਪੰਜਾਬ ਚ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਪੰਜਾਬੀਆਂ ਦਾ ਪੰਜਾਬ ਦੇ ਅੰਦਰ ਕਾਨੂੰਨ ਬਣਨਾ ਚਾਹੀਦਾ ਪੰਜਾਬ ਤੇ ਪੰਜਾਬੀਤ ਬਚਾਉਣ ਲਈ ਇਹ ਦਬਾਅ ਬਣਾਉਣਾ ਜੇ ਤੁਸੀਂ ਕਿ ਸਾਰੇ ਪੰਜਾਬ ਦੇ ਵਿੱਚੋਂ ਆਵਾਜ਼ ਹੋਣੀ ਚਾਹੀਦੀ ਆ ਜਿਹੜੇ ਪਿੰਡਾਂ ਦੇ ਕੜਮ ਚੌਧਰੀ ਜਿਹੜੇ ਕੋਈ ਸਰਪੰਚ ਆ ਕੋਈ ਮੈਂਬਰ ਆ ਕੋਈ ਇਹਨਾਂ ਦੇ ਹੱਕ ਚ ਭੁਗਤਦੇ ਆ ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਪਿੰਡਾਂ ਦੇ ਵਿੱਚੋਂ ਹੁਣ ਜੇ ਅਸੀਂ ਇਹ ਸੋਚੀ ਜਾਵੇਂ ਕਿ ਬਾਦੀ ਸਾਡੀ ਕਦੋਂ ਆਊਗੀ ਤਾਂ ਬਾਦੀ ਬਹੁਤ ਛੇਤੀ ਆ ਜਾਣੀ ਆ ਅੱਜ ਆਪਾਂ ਇੱਥੇ ਇਕੱਠੇ ਹੋਇਆ ਹਿਸ਼ਾਰਪੁਰ ਆਉਣ ਵਾਲੇ ਦਿਨਾਂ ਤੇ ਸੋਚ ਰਹੇ ਆ ਵੀ ਰੋਪੜ ਦੇ ਵਿੱਚ ਜਾਂ ਜਲੰਧਰ ਆ ਜਾਂ ਨਾਭੇ ਪਟਿਆਲੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਲਗਾਤਾਰ ਜਿਹੜਾ ਇਕੱਠ ਕਰਦੇ ਦੇ ਕੇ ਲੋਕਾਂ ਨੂੰ ਜਾਗਰੂਕ ਕਰਕੇ ਵੀ ਆਓ ਭਾਈ ਉੱਠ ਕੇ ਆਪਾਂ ਇਹ ਤੇ ਨਹੀਂ ਯਾਦ ਰੱਖਿਓ ਜਿਹੜੇ ਸਾਡੇ ਸਾਧਨਾਂ ਦੀ ਮੈਂ ਗੱਲ ਕਰਦਾ ਜਿਹੜੇ ਅੱਜ ਸਾਡੇ ਕੋਈ ਬਾਜਵੇ ਕੋਈ ਢਿੱਲੋਂ ਕੋਈ ਬਰਾੜ ਕੋਈ ਸਿੱਧੂ ਕੋਈ ਜੋਸੀ ਕੋਈ ਸ਼ਰਮੇ ਇਚ ਐਮ ਐਲ ਐਮ ਵੀ ਬਣਦੇ ਆ ਉਹ ਵੀ ਬੇਰਜਕਾਰ ਹੋ ਜਾਣਗੇ ਹਰਿਆਣਾ ਦੇ ਵਿੱਚ 15 ਸੀਟਾਂ ਐਤੀ ਵਿਧਾਨ ਸਭਾ ਦੀਆਂ 15 ਸੀਟਾਂ ਦੇ ਉੱਤੇ ਜਿੱਤ ਹਾਰ ਦਾ ਫੈਸਲਾ ਪ੍ਰਵਾਸੀਆਂ ਨੇ ਕੀਤਾ ਆ ਲੈ ਕੇ ਗੜਗਾਉਂ ਤੋਂ ਦੋਦਿਆ ਵਾਲੇ ਤੱਕ 25 ਤੋਂ ਇੱਕ ਹਲਕੇ ਵਿਧਾਨ ਸਭਾ ਹਰ ਇੱਕ 25 ਤੋਂ 30000 ਵੋਟ ਪ੍ਰਵਾਸੀਆਂ ਦੀ ਬਣੀਆ ਉੱਥੇ ਤੇ ਕਾਂਗਰਸ ਨੇ ਇੱਕ ਸੀਟ ਦੀ ਪ੍ਰਵਾਸੀਆਂ ਨੂੰ ਦਿੱਤੀ ਹੈ ਹਰਿਆਣਾ ਦੇ ਵਿੱਚ ਤੇ ਜਦੋਂ ਸਾਰਾ ਕੁਝ ਉਹਨਾਂ ਦੇ ਹੱਥ 'ਚ ਆ ਗਿਆ ਤੇ ਉਹਨਾਂ ਹਿਸਾਬ ਲਾ ਲੋਏ ਕਾਨੂੰਨ ਵੀ ਆਪਣੇ ਤਰੀਕੇ ਨਾਲ ਬਣਾਉਣਗੇ ਨਾ ਸੋਡੀ ਬੋਲੀ ਨਾ ਇਤਿਹਾਸ ਨਾ ਸੱਭਿਆਚਾਰ ਨਾ ਕੱਖ ਨਹੀਂ ਇੱਥੇ ਰਹਿਣਾ ਹੜੇ ਪਲੇ ਪਰ ਇੱਕ ਮੈਂ ਬੇਨਤੀ ਕਰਦਾ ਵੀ ਜਿਹੜੇ ਸੱਜਣਾ ਆਪਾਂ ਤੁਹਾਨੂੰ ਮੌਕਾ ਦਿੰਨੇ ਆ ਹਾਂ ਖੌਤੀ ਕਾਮਰੇਡਾਂ ਨੂੰ ਆ ਸਾਰਿਆਂ ਨੂੰ ਨਹੀਂ ਕਹਦਾ ਕੁਝ ਚੰਗੇ ਕਾਮਰੇਡ ਵੀ ਹੈਗੇ ਆ ਕੁਝ ਨਾ ਮੇਰੀ ਗੱਲ ਵੀ ਹੋਈ ਆ ਉਹ ਬੋਲੇ ਵੀ ਨਹੀਂ ਉਹ ਕਹਿੰਦੇ ਨਹੀਂ ਯਾਰ ਅਸੀਂ ਇਸ ਗੱਲ ਤੋਂ ਪੰਜਾਬ ਦੇ ਨਾਲ ਪਰ ਜਿਹੜੇ ਆ ਵੀ ਦੇਖ ਹੀ ਰਹੇ ਹਾਂ ਹਰ ਸਮੇਂ ਕੰਡਕਾਨਾ ਪਾਈ ਰੱਖਦੇ ਆ ਤਾਂ ਸਾਨੂੰ ਅੱਜ ਮੈਂ ਇੱਕ ਤੁਹਾਨੂੰ ਹੋਰ ਘਟਨਾ ਸੁਣਾਉਣ ਲੱਗਿਆ ਬਠਿੰਡੇ ਦੀ ਹਾਜ਼ਿਰਤਨ ਗੁਰਦੁਆਰਾ ਇੱਥੇ ਸਾਡੇ ਹਾਜ਼ਿਰਤਨ ਦਰਗਾਹ ਵੀ ਆ ਉਹ ਹਰਪਾਲ ਸਿੰਘ ਖਾਰਾ ਵਕੀਲ ਮੈਨੂੰ ਕੱਲ ਦੱਸਣ ਲੱਗਿਆ ਕਹਿੰਦਾ ਲਖੇ ਇੱਥੇ ਮੇਰੇ ਕੋਲੇ ਆਪਣੇ ਪੰਜਾਬੀ ਮੁਸਲਮਾਨ ਇਕੱਠੇ ਹੋ ਕੇ ਆ ਗਏ ਕਹਿੰਦਾ ਸਾਡੀ ਦਰਗਾਹ ਤੇ ਕਬਜ਼ਾ ਹੋ ਗਿਆ ਆ ਜਿੰਨੇ ਰਹਿੰਗੇ ਰਹੂਗੇ ਤੇ ਇੱਥੇ ਜੁਪੀ ਤੋਂ ਮੁਸਲਮਾਨ 25-30 ਹਜ਼ਾਰ ਆ ਇਕੱਠੇ ਹੀ ਬਹਿ ਗਿਆ ਆਪਣਾ ਦੀ ਗਿਣਤੀ 4-500 ਪੰਜਾਬੀ ਮੁਸਲਮਾਨਾਂ ਦੀ ਇਹ ਕੱਟਣਾ ਚਾਰਸ਼ਕਰੀ ਹੈ ਸੋ ਅੱਜ ਪੰਜਾਬ ਪੰਜਾਬਿਤ ਬਚਾਉਣ ਲਈ ਪੰਜਾਬ ਦੇ ਹਿੰਦੂ ਨੂੰ ਪੰਜਾਬ ਦੇ ਮੁਸਲਮਾਨ ਨੂੰ ਪੰਜਾਬ ਦੇ ਸਿੱਖਾਂ ਨੂੰ ਇੱਕ ਫਰੰਟ ਤੇ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਹੈ ਆਪਾਂ ਇਕੱਠੇ ਹੋ ਕੇ ਲੜਾਈ ਲੜ ਕੇ ਪਰ ਮੈਂ ਫੇਰ ਕਹਿਣਾ ਬਾਈਕਟ ਕਰਨ ਦੀ ਲੋੜ ਆ ਜਿਵੇਂ ਸਾਡੇ ਸਾਥੀ ਖੜਿਆ ਭਗਤ ਸਿੰਘ ਆ ਆ ਗੌੜਵਰਾਣਾ ਜੀ ਵਧੀਆ ਕੰਮ ਕਰ ਰਿਹਾ ਰੋਪੜ ਦੇ ਵਿੱਚ ਉਥੋਂ ਦਾ ਚੌਧਰੀ ਤੁਸੀਂ ਦੇਖਿਆ ਹੋਣਾ ਉਹ ਨਗਰ ਕੌਂਸਲ ਦਾ ਪਤਾ ਨਹੀਂ ਮੈਂਬਰ ਆ ਪਤਾ ਨਹੀਂ ਕੌਂਸਲਰ ਆ ਪਤਾ ਨਹੀਂ ਕੌਣ ਆ ਨੰਦਪੁਰ ਸਾਹਿਬ ਦਾ ਉਹ ਸ਼ਰਿਆ ਮੈਂ ਉਹਦੇ ਹੱਕ 'ਚ ਖੜ ਕੇ ਬੋਲੀ ਜਾਂਦਾ ਨੇ ਖਿਲਾਫ ਬੋਲੀ ਜਾਂਦਾ ਇਹੋ ਜਿਹੇ ਬੰਦਿਆਂ ਦਾ ਪੂਰਨ ਤੌਰ ਤੇ ਬਾਈਕਾਡ ਕਰੋ ਨਖੇੜ ਕੇ ਸੈਣ ਕਰਦੇ ਬੰਦੇ ਮਸਲਾ ਕੱਲੀ ਰੋਜੀ ਰੋਟੀ ਦਾ ਨਹੀਂ ਰਿਹਾ ਮਸਲਾ ਸਾਡੀ ਪਛਾਣ ਖਤਮ ਹੋ ਰਹੀ ਜਿਹੜੀ ਪਛਾਣ ਖਾਤਰ ਸਾਡੇ ਗੁਰੂਆਂ ਨੇ ਪਰਿਵਾਰ ਕਰਮਾਨ ਕੀਤੇ ਆ ਚੰਗਾਂ ਲੜੀਆਂ ਨੇ ਘੱਲੂ ਘਾਰੇ ਚੱਲੇ ਆ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਆਪਣੀਆਂ ਝੋਲਾਂ ਚ ਪਵਾਲੇ ਨੇਜਿਆਂ ਦੇ ਟਨਾਲੇ ਇਸ ਕੌਮ ਦੀ ਹੋਂਦ ਨੂੰ ਜਿਉਂਦਾ ਰੱਖਣਾ ਇਹ ਧਰਤੀ ਦੀ ਸਬੈਤ ਨੂੰ ਜਿਉਂਦਾ ਰੱਖਣ ਦੇ ਦੀ ਆ ਜੋ ਮਰ ਰਹੀ ਹੈ ਤਾਂ ਮੈਂ ਫੇਰ ਕਹਿੰਦਾ ਇਹ ਜਿਹੜਾ ਨਾਰਾ ਆਉਂਦਾ ਵਾਰ-ਵਾਰ ਕਿ ਪ੍ਰਵਾਸੀ ਪਹਜਾਓ ਪੰਜਾਬ ਬਚਾਓ ਇਹ ਕੋਈ ਨਫਰਤ ਦੇ ਵਿੱਚੋਂ ਨਿਕੜਿਆ ਹੋਇਆ ਨਹੀਂ ਆ ਜੋ ਸਾਡੇ ਫਿਕਰ ਨੇ ਅੰਦਰ ਜੋ ਚਿੰਤਾ ਸਾਨੂੰ ਬੜਬੜ ਖਾ ਰਹੀ ਹੈ ਉਹ ਜੋ ਨਿਕਲੀਆਂ ਹੋਈਆਂ ਗੱਲਾਂ ਨੇ ਉਹ ਭਾਵੇਂ ਕੋਈ ਸਾਡੇ ਲੋਕ ਨਾਰਾ ਮਾਰ ਦਿੰਦੇ ਆ ਪਰ ਮੈਂ ਫੇਰ ਕਹਿੰਦਾ ਜਦੋਂ ਅਸੀਂ ਹਿੰਸਕ ਹੋਵਾਂਗੇ ਸੰਘਰਸ਼ ਸਾਡਾ ਰਾਹੋਂ ਰਾਹੇ ਪੈ ਜਾਣਾ ਹੈ ਇਹਨਾਂ ਨੂੰ ਮੌਕਾ ਮਿਲ ਜਾਂਦਾ ਵੀ ਚਲੋ ਜੀ ਇਹ ਤਾਂ ਜੀ ਆ ਦੇਖੋ ਕੋਈ ਨੈਸ਼ਨਲ ਮੀਡੀਆ ਨੇ ਖਬਰ ਨਹੀਂ ਚਲਾਈ ਹਰਵੀਰ ਦੀ ਬਿਆਧੀ ਦਰਿੰਦਗੀ ਦਾ ਮੌਤ ਦੇ ਘਾੜਤਾ ਰਿਆ ਖਬਰ ਕੱਲ ਇੱਕ ਕੀ ਚੱਲੀ ਕੇਨੋ ਦੇ ਉੱਤੇ ਕਿ ਦੇਖੋ ਜੀ ਬਿਹਾਰੀਆਂ ਨੂੰ ਯੂਪੀਆ ਨੂੰ ਹਿਮਾਚਲੀਆਂ ਨੂੰ ਪੰਜਾਬ ਚੋਂ ਭਜਾਉਣਾ ਸ਼ੁਰੂ ਕਰਤਾ ਮਹਾਰਾਸ਼ਟਰ ਦੇ ਵਿੱਚ ਮਰਾਠੇ ਲੜਦੇ ਆ ਕਿ ਨਹੀਂ ਲੜਦੇ ਆ ਤਾਮਲ ਲੜਦੇ ਆ ਕਿ ਨਹੀਂ ਲੜਦੇ ਬੰਗਾਲੀ ਲੜਦੇ ਆ ਉੱਥੇ ਕੋਈ ਖਬਰ ਨਹੀਂ ਆਉਂਦੀ ਲੋਕ ਕੁੱਟਦੇ ਬੱਸਾਂ ਕੱਢਦੇ ਨੇ ਕੁੱਟਦੇ ਆ ਰੇਲ ਗੱਡੀਆਂ ਕੱਢ ਕੱਢ ਕੁੱਟਦੇ ਆ ਸਾਡੇ ਸਰੋਦੀ ਟੈਗ ਮਾਰ ਦਿੰਦੇ ਆ ਤੇ ਆਪਾਂ ਡਰ ਜਾਂਦੇ ਆ ਵੀ ਹੈ ਇਹਦਾ ਕਾਲੀ ਹੋਰ ਪਾਸੇ ਨੂੰ ਤੁਰ ਪੀ ਸੋ ਜੋਰ ਦੇ ਨਾਲ ਸਾਨੂੰ ਵੀ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਸਿਰ ਜੋੜਨ ਦੀ ਲੋੜ ਆ ਭਰਾਵੋ ਨੇ ਸਾਰੇ ਪਾਟੇ ਦਾ ਖੇਤਰ ਸਾਰਿਆਂ ਦੇ ਵਾਰੀ-ਵਾਰੀ ਕਿਸੇ ਦੀ ਵਾਰੀ ਪਹਿਲਾਂ ਕਿਸੇ ਮਗਰੋਂ ਕੋਣੀ ਹੋਣੀ ਸੋ ਮੈਂ ਇੰਨੀਆਂ ਗਬਨਤੀਆਂ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅਖੀਰ ਤੇ ਫੇਰ ਕਹਿਣਾ ਵੀ ਅਸੀਂ ਜਦੋਂ ਮੰਗ ਪੱਤਰ ਦੇਣ ਜਾਏਗੇ ਉਸ ਤੋਂ ਬਾਅਦ ਜਿੰਨੇ ਵੀ ਸਹਿਰਦ ਸੱਜਣ ਆਏ ਆ ਵੱਖ-ਵੱਖ ਜੱਦੀ ਮੰਦੀਆਂ ਤੋਂ, ਪਸਾਨਾਂ ਤੋਂ, ਮਜ਼ਦੂਰਾਂ ਤੋਂ, ਸ਼ਹਿਰ ਵਾਸੀ ਆਏ ਆ ਔਰ ਵਧੀਆ ਗੱਲ ਇਹ ਹੋਈ ਆ ਜੇ ਇੱਥੇ ਪਤਾ ਲੱਗਿਆ ਕਿ ਕਿ ਜਿਹੜੀਆਂ ਪੰਚਾਇਤਾਂ ਨੇ ਮੱਦੇ ਭਾਏ ਆ ਪਿੰਡਾਂ ਹਸਿਆਰਪੁਰ ਦੇ ਵਿੱਚੋਂ Hindu ਪੰਚਾਇਤਾਂ ਨੇ ਜ਼ਿਆਦਾਤਰ ਇਹ ਵਧੀਆ ਗੱਲ ਸਾਰੇ ਜਿਹਨੇ ਆਪਾਂ ਇੱਥੇ ਆਏ ਆ ਇਕੱਠੇ ਹੋਏ ਆ ਇੱਕ ਕਮੇਟੀ ਬਣਾ ਕੇ ਮੀਟਿੰਗ ਕਰਕੇ ਅਗਲੀ ਰੂਪਰੇਖਾ ਦੇਖ ਕੇ ਇਹਨੂੰ ਵੀ ਕਿਵੇਂ ਅੱਗੇ ਵਧਣਾ, ਕਿਵੇਂ ਅੱਗੇ ਵੱਡਾ ਇਕੱਠ ਕਰਨਾ ਜਿਵੇਂ ਗੰਗਵੀਰ ਨੇ ਕਿਹਾ ਵਿਧਾਨ ਸਭਾ ਵੱਲੋਂ ਜਾਣਾ ਹੈ ਜਦ ਪੰਜਾਬ ਦੇ ਵਿੱਚ ਕੀ ਕਰਨਾ ਉਧਰ ਹੀ ਹੌਲੀ ਹੌਲੀ ਫਨਾਦਰ ਫੜਾ ਫੜਾ ਪੂਰੇ ਪੰਜਾਬ ਚ ਜਾਣਾ ਪਊਗਾ ਤਾਂ ਜਾ ਕੇ ਆਪਾਂ ਇਹ ਜਿਹੜਾ ਮੋਰਚਾ ਬਥੇ ਕਰ ਸਕਦੇ ਆਲੀ ਵਾ ਠੀਕ ਆ ਪਹਿਲਾਂ ਆਪਾਂ ਕੁੰਬੜਾ ਭੁੱਲ ਗਏ ਜਗਤਪੁਰਾ ਭੁੱਲ ਗਏ ਬਰੋਂਗੀ ਭੁੱਲ ਗਏ ਹੁਣ ਇਹ ਭੁੱਲ ਜਾਗੇ ਬੜੀ ਬਹੁਤ ਮੈਂ ਮੈਂ ਤੈਨੂੰ ਸਹੀ ਗੱਲ ਦੱਸ ਜਿਹਦੇ ਮੈਂ ਬੱਚੇ ਦੀ ਤਸਵੀਰ ਦੇਖੀ ਨਾ ਭਾਈ ਰਾਤ ਨੂੰ ਸੌ ਨਹੀਂ ਸਕਿਆ ਮੇਰੇ ਦਰਦ ਰੋਜ ਵੀ ਇੱਥੇ ਆਈ ਕੁੜੀ ਲੁਧਿਆਣੇ ਦੇ ਵਿੱਚ ਜਿਹੜੀ ਵਿਚਾਰੀ ਬੱਚੀ ਉਹਦਾ ਵੀ ਗਲ ਦਮਕੇ ਮਾਰਦੀ ਸੀ ਪੋਦੇ ਦੇ ਅੰਦਰ ਫੇਫੜਿਆਂ ਦੇ ਵਿੱਚੋਂ ਪੋਸਟਮਾਰਟਮ ਦੇ ਵਿੱਚੋਂ ਨਾ ਰੇਤਾ ਨਿਕਲਿਆ ਸੀ ਕੋ ਦੱਬੀ ਜਦੋਂ ਸਾਹ ਨ ਬੱਚੀ ਨੇ ਲਿਆ ਦੇ ਅੰਦਰ ਰੇਤਾ ਚਲੇ ਗਿਆ ਤੇ ਇਸ ਬੱਚੇ ਨੇ ਰਾਈਡੀ ਜੀਬ ਇਹਦੀ ਇੰਨੀ ਵੱਡੀ ਕੀ ਦਰਦ ਨਾਲ ਇੱਕ ਹੋਰ ਦੇਖੋ ਆ ਹੁਣ ਜਿੰਨਾ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਗਾਲਾ ਪਿਆ YouTube ਦੇ ਉੱਤੇ Instagram ਦੇ Facebookਾਂ ਦੇ ਉੱਤੇ ਚੈਨਲਾਂ ਦੇ ਉੱਤੇ ਸਰਕਾਰ ਵੀਡੀਓ ਡਾਉਣ ਲੱਗੀ ਤੁਸੀਂ ਕੋਈ ਕਾਨੂੰਨ ਦੀ ਗੱਲ ਕਰੋ ਸੰਵਿਧਾਨ ਦੇ ਅਧਰਜ ਗੱਲ ਉਹ ਵੀ ਵੀਡੀਓ ਢਾ ਦੇ ਦਿੰਦੇ ਆ। ਸੋ ਵੀਡੀਓ ਨਹੀਂ ਖਿਉਂਦੀਆਂ ਹੁਣ। ਉਸ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਚੈਨਲ ਬੰਦ ਕਰ ਦੇਣੇ। ਉਹ ਜਿਹੇ ਬੰਦਿਆਂ ਨੂੰ ਵੀ ਬੈਨ ਨਹੀਂ ਕਰ ਦੇਣਾ। ਇਹ ਵੀ ਤੁਹਾਡੀ ਆਵਾਜ਼ ਦੱਬੀ ਜਾਣੀ ਹੈ। ਇਹਦੇ ਵੀ ਆਪਾਂ ਨੂੰ ਧਿਆਰ ਕਰਨੀ ਪੈਣੀ ਹੈ ਵੀ ਅਸੀਂ ਆਪਣਾ ਜਿਹੜਾ ਨੈਟਵਰਕਾ ਕਿਵੇਂ ਚਲਾਵਾਂਗੇ? ਕਿਵੇਂ ਇਕੱਠੇ ਹੋਣਾ, ਕਿਵੇਂ ਮੀਟਿੰਗਾਂ ਕਰਦੀਆਂ। ਸੋ ਪ੍ਰਬੰਧਕਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਸੰਗਤ ਦਾ ਧੰਨਵਾਦ। ਆਓ ਆਪਾਂ ਇਕੱਠੇ ਹੋ ਕੇ ਪੰਜਾਬ ਪੰਜਾਬਿਤ ਬਚਾਉਣ ਲਈ ਗਰੂਪ ਬਣਾਉਣ ਲਈ। ਇੱਕਠੇ ਹੋ ਕੇ ਆਪਾਂ ਜੋਰ ਮਾਰਗੇ ਕਾਫਲੇ ਬਣਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ